ਬਾਈ ਜੀ, ਇੱਕ ਨਾ ਇੱਕ ਫ੍ਰੀ, ਇੱਕ ਨਾ ਇੱਕ ਫ੍ਰੀ। ਦੁਕਾਨਦਾਰ ਕਹਿੰਦੇ ਲੈ ਜਾਓ, ਇੱਕ ਨਾ ਇੱਕ ਫ੍ਰੀ। Wada Depot ਵੀ ਕੁਛ ਇਦਾਂ ਦੇ ਆਫਰ ਲਾਈ ਆ।
ਸੋ ਭਾਈ Wada Depot ਵੀ 365 ਦੇ 365 ਦੇ ਆਫਰਾਂ ਚੱਲਦੀਆਂ ਹੈਗੀਆਂ। ਦੁਕਾਨਦਾਰ ਕੀ ਕਰਦੇ, ਲੋਕਾਂ ਨੂੰ ਮੂਰਖ ਬਣਾਈ ਜਾਂਦੇ ਹੈਗੇ ਆ, ਪਰ ਲੋਕੀ ਮੂਰਖ ਨਹੀਂ ਬਣਦੇ ਕਿਉਂਕਿ ਪੜ੍ਹੇ ਲਿਖੇ ਹੈਗੇ ਆ। ਆਹੀ ਚੀਜ਼ ਤਾਂ ਬਾਹਰ ਮੰਗਦੇ 1000 ਰੁਪਇਆ, ਠੀਕ ਹੈ ਜੀ। ਰੇਟ ਪਹਿਲੇ ਵਧਾ ਕੇ ਦੱਸ ਦਿੰਦੇ ਹੈਗੇ ਆ, ਸਾਕੋ ਕਹਿੰਦੇ ਦੋ ਲੈ ਜਾਓ। ਤੁਸੀਂ Wada Depot ਆ ਕੇ ਸਿੰਗਲ ਪੀਸ ਲੈ ਸਿਰਫ 450 ਰੁਪਏ ਵਿੱਚ।
ਦੇਖੋ ਜੀ, ਇਹ ਤਾਂ ਬਾਈ ਨੇ ਅੱਖਾਂ ਹੀ ਖੋਲਤੀਆਂ। ਕਹਿੰਦੇ ਤੁਸੀਂ ਦੁਕਾਨਦਾਰਾਂ ਕੋਲ ਜਾਂਦੇ ਆ, ਇੱਕ ਪੀਸ ਦਾ ਮੰਗਦੇ 1000, ਬਾਅਦ ਚ ਕਹਿੰਦੇ 1000 ਦੇ ਲੈ ਜਾਓ ਦੋ, ਮਤਲਬ 500 ਦਾ। ਸਾਡੇ ਕੋਲ ਬਿਨਾਂ ਹੀ ਆਫਰ ਤੋਂ ਤੁਸੀਂ 450 ਰੁਪਏ ਚ ਲੈ ਜਾਓ। ਇੱਥੇ ਕੋਈ ਬੇਵਕੂਫ ਨਹੀਂ ਬਣਾਇਆ ਜਾਂਦਾ, ਕੋਈ ਲੁੱਟਿਆ ਨਹੀਂ ਜਾਂਦਾ, ਸਿੱਧੋ ਸਿੱਧਾ ਰੇਟ। ਜੇ ਤੁਹਾਨੂੰ ਇੱਕ ਚੀਜ਼ ਦੀ ਲੋੜ ਆ ਤਾਂ ਇੱਕ ਲੈ ਜਾਓ, ਦੋ ਲੈਣ ਦੀ ਲੋੜ ਹੀ ਹੈ ਨਹੀਂ। ਇੱਥੇ ਤੁਹਾਨੂੰ ਅਸੀਂ ਇੱਕ ਨਾਲ ਇੱਕ ਫ੍ਰੀ ਨਾਲੋਂ ਵੀ ਸਸਤੇ ਰੇਟ ਦਈ ਜਾਂਦੇ, ਇਸ ਕਰਕੇ ਲੋਕ Wada Depot ਆ ਰਹੇ ਆ। ਆਹ ਵੀ ਦੇਖੋ, ਖੁੱਲੇ ਡੁੱਲੇ ਸਾਈਜ਼ ਆ, ਟੌਪ ਦੀਆਂ ਚੀਜ਼ਾਂ। ਹੁਣ ਚੈੱਕ ਕਰੋ, ਇਹਦਾ ਰੇਟ ਬਾਜ਼ਾਰ 'ਚ 1000 ਰੁਪਈਆ ਹੀ ਆ, ਪਰ ਅਸੀਂ ਤੁਹਾਨੂੰ 1000 ਦਾ ਇੱਕ ਨਹੀਂ, ਤੁਹਾਨੂੰ ਅਸੀਂ 450 ਰੁਪਏ ਦੇਣਾ। ਸੋ ਰੇਟ ਲਿਖ ਲਿਖ ਕੇ ਲਾਏ ਆ। ਪੰਜਾਬ ਦਾ ਪਹਿਲਾ ਸ਼ੋਰੂਮ ਆ ਜਿੱਥੇ ਹਰ ਕਿਸੇ ਦੇ ਉੱਤੇ ਅਸੀਂ ਰੇਟ ਲਿਖ ਕੇ ਲਾਏ ਆ।
ਸੋ ਦੇਖੋ ਕਲਰ ਕਿੰਨੇ ਕਿੰਨੇ ਵਧੀਆ ਆ ਚੁੱਕੇ, ਡਿਜ਼ਾਈਨ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਵਾਹ ਬਈ ਵਾਹ, ਸਾਡੀ ਭੈਣਾਂ ਵਾਸਤੇ ਸੂਟ ਪਲਾਜੋ ਵੀ ਆ ਚੁੱਕੇ। ਦੇਖੋ ਕਿੰਨੇ ਕਿੰਨੇ ਪਿਆਰੇ ਕਲਰਾਂ ਵਿੱਚ ਆ ਚੁੱਕੇ, ਡਿਜ਼ਾਈਨ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਜਿਹੜਾ ਬਾਹਰ ਤੁਹਾਨੂੰ ਮਿਲਦਾ 1500 ਦਾ ਇੱਕ, ਆਪਾਂ ਤੁਹਾਨੂੰ ਦੇ 1500 ਦੋ ਦੇਣੇ ਸਿਰਫ 750 ਰੁਪਏ ਵਿੱਚ।
ਸੋ ਹੁਣ ਤੁਸੀਂ ਆਹ ਦੇਖੋ, ਡਿਜ਼ਾਈਨਰ ਫਰੋਕ ਸੂਟ ਆ। ਆਹ ਦੇਖੋ, ਗਲੇ ਤੇ ਕਿੰਨਾ ਜ਼ਿਆਦਾ ਵਰਕ ਹੈ, ਟੌਪ ਦੀਆਂ ਚੀਜ਼ਾਂ, ਰੰਗ ਨਵੇਂ ਨਵੇਂ, ਸਾਈਜ਼ ਸਾਰੇ ਮਿਲ ਜਾਣੇ ਆ। ਇਹ ਵੀ 1000 ਰੁਪਈਆ ਬਾਜ਼ਾਰ 'ਚ, ਸਾਡੇ ਕੋਲ ਆ ਜਾਓ, 438 ਰੁਪਏ 'ਚ ਲੈ ਜਾਓ। 1000 ਵਾਲੀ ਫਰੋਕ 438 'ਚ, ਰੇਟ ਸਾਰਿਆਂ ਦੇ ਲਿਖ ਕੇ ਲਾਏ ਆ।
ਸੋ ਦੇਖੋ ਕੁੜਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਸਾਡੀਆਂ ਭੈਣਾਂ ਵਾਸਤੇ, ਕਿੰਨੇ ਕਿੰਨੇ ਪਿਆਰੇ ਧਾਗੇ ਦਾ ਵਰਕ ਆ ਚੁੱਕਿਆ ਸਿਰਫ 350 ਰੁਪਏ ਵਿੱਚ। ਇਹ 'ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣਗੇ, ਸ਼ਾਰਟ ਤੋਂ ਸ਼ਾਰਟ ਆ ਚੁੱਕੇ ਕੁੜਤੇ, ਲੌਂਗ ਤੋਂ ਲੌਂਗ ਆ ਚੁੱਕੇ ਹੈਗੇ ਆ। ਰੇਟ ਸਿਰਫ 350, 350, 350।
ਦੇਖੋ, ਤੁਸੀਂ ਕੁੜਤੇ ਵੀ ਲੈ ਲਏ, ਟੀ-ਸ਼ਰਟਾਂ ਵੀ ਲੈ ਲਈਆਂ, ਹੁਣ ਤੁਸੀਂ ਲੈਣੀਆਂ ਜੀਨ ਦੀਆਂ ਪੈਂਟਾਂ। ਜੀਨ ਦੀਆਂ ਪੈਂਟਾਂ ਤੁਸੀਂ ਸਕਿਨੀ ਲੈ ਜਾਓ, ਕਟੀਆਂ ਫਿਟੀਆਂ ਲੈ ਜਾਓ, ਡਾਰਕ ਕਲਰ ਲੈ ਜਾਓ, ਲਾਈਟ ਲੈ ਜਾਓ, ਜਿਹੜੀਆਂ ਬਾਜ਼ਾਰ ਦੇ ਵਿੱਚ ਘੱਟ ਤੋਂ ਘੱਟ 1000 1200 ਦੀ ਜੀਨ ਦੀ ਪੈਂਟ ਸ਼ੁਰੂ ਹੁੰਦੀ, ਪਰ ਸਾਡੇ ਕੋਲ ਆ ਜਾਓ, ਤੁਹਾਨੂੰ ਸਿਰਫ 550 ਰੁਪਏ ਤੋਂ ਜੀਨ ਦੀ ਪੈਂਟ ਅਸੀਂ ਸਟਾਰਟ ਕਰਕੇ ਦੇਣੀ ਆ। ਜਿੱਦਾਂ ਦਾ ਮਰਜ਼ੀ ਇਹਦੇ ਵਿੱਚ ਤੁਸੀਂ ਡਿਜ਼ਾਈਨ ਲੈ ਕੇ ਜਾ ਸਕਦੇ ਆ,
ਸੋ ਦੇਖੋ ਸਾਡੀ ਭੈਣਾਂ ਵਾਸਤੇ ਕਿੰਨੇ ਕਿੰਨੇ ਵਧੀਆ ਸੂਟ ਪਲਾਜੋ ਵੀ ਆ ਚੁੱਕੇ ਹੈਗੇ ਆ। ਬਾਹਰ ਤੁਹਾਨੂੰ ਪਤਾ 15-1500 ਮੰਗਦੇ ਹੈਗੇ, 18-1800, ਆਪਾਂ ਤੁਹਾਨੂੰ ਸਿਰਫ 695 ਚ।
ਰੈਡੀਮੇਡ।
ਬਿਲਕੁਲ ਬਿਲਕੁਲ 695 ਭਾਜੀ।
ਆਹ ਦੇਖੋ, ਸ਼ਰਾਰੇ ਸੂਟ ਆ, ਡਰੈਸਾਂ ਤੁਸੀਂ ਚੈੱਕ ਕਰ ਲਓ, ਕੋਈ 2000 ਨਹੀਂ, ਕੋਈ 2500 ਨਹੀਂ, ਸਿਰਫ 650 ਰੁਪਏ ਚ ਲੈ ਜਾਓ। ਜੇ ਇਹਦੇ ਵਿੱਚ ਆਪਾਂ ਡਿਜ਼ਾਈਨ ਰੰਗ ਦੀ ਗੱਲ ਕਰਨ ਤਾਂ ਟੌਪ ਦੇ ਰੰਗ ਆ, 650 ਦੇ ਦੂੰਗਾ ਨਾ,
ਬਿਲਕੁਲ ਬਿਲਕੁਲ। ਦੇਖੋ ਤੁਹਾਡੇ ਵਾਸਤੇ ਲਹਿੰਗੇ ਵੀ ਕਿੰਨੇ ਵਧੀਆ ਆ ਚੁੱਕੇ ਸਿਰਫ 795 ਰੁਪਏ ਵਿੱਚ ਹੀ ਇਹ।
795 ਦੇ ਵਿੱਚ।
ਬਿਲਕੁਲ 795 ਪੂਰੇ ਆਪਾਂ ਤੁਹਾਨੂੰ ਦੇਣੇ ਹੈ ਡੀਸੈਂਟ ਪੀਸ ਜੀ।
2-2000 ਰੁਪਇਆ ਕਿਰਾਇਆ ਚੱਲਦਾ ਬਾਜ਼ਾਰ 'ਚ, 35-3500 ਦੇ ਵਿਕਦੇ ਆ, ਪਰ Wada Depot 795 ਰੁਪਏ 'ਚ ਲੈ ਜਾਓ, ਜਿੰਨੇ ਮਰਜ਼ੀ ਰੰਗ ਵੱਖੋ ਵੱਖਰੇ ਆ। ਸੋ ਆਹ ਦੇਖੋ ਜੀ, ਪਲਾਜ਼ੋ ਸੂਟ ਵੀ ਚੈੱਕ ਕਰ ਲਓ, 12-1200, 15-1500 ਬਾਜ਼ਾਰ ਦਾ ਰੇਟ ਆ, ਸਾਡੇ ਕੋਲ ਆ ਜਾਓ ਸਿਰਫ 550 ਰੁਪਏ 'ਚ। ਮਤਲਬ 550 ਰੁਪਏ ਤੁਹਾਨੂੰ ਇਦਾਂ ਦੇ ਮਿਲ ਜਾਣੇ ਆ ਪਲਾਜ਼ੋ ਸੂਟ। ਇੱਥੇ ਰੇਟ ਵੀ ਲਿਖ ਕੇ ਲਾਤਾ, ਕੋਈ ਇੱਥੇ ਲੁੱਟ ਨਹੀਂ, ਕੋਈ ਠੱਗੀ ਵੀ ਨਹੀਂ ਆ। ਚੈੱਕ ਕਰੋ, ਮਤਲਬ 550 ਦੇ ਵਿੱਚ ਡਿਜ਼ਾਈਨਰ ਤੁਹਾਨੂੰ ਅਸੀਂ ਪਲਾਜ਼ੋ ਸੂਟ ਦੇ ਦੇਣੇ ਆ। ਦੇਖੋ, ਬਲੈਕ 'ਚ ਲੈ ਜਾਓ, ਵਾਈਟ 'ਚ ਲੈ ਜਾਓ, ਲਾਰਜ, XL, double XL, 3XL, ਜਿਹੜੇ ਮਰਜ਼ੀ ਲੈ ਲਓ।
ਸੋ ਦੇਖੋ ਕੁੜੀਆਂ ਵਾਸਤੇ ਕਿੰਨੇ ਕਿੰਨੇ ਵਧੀਆ ਟਰੈਕ ਸੂਟ ਵੀ ਆ ਚੁੱਕੇ ਸਮਰ ਦੇ, ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਆ ਤੇ ਨਾਲ ਦੇਖੋ ਡਿਜ਼ਾਈਨਿੰਗ ਕਿੰਨੀ ਸੋਬਰ ਆ ਚੁੱਕੀ ਹੈਗੀ ਆ, ਕਾਲਰ ਸਟਾਈਲ ਆ ਚੁੱਕੇ ਹੈਗੇ ਆ, ਜਿਹੜੇ ਬਾਹਰ ਤੁਹਾਨੂੰ ਮਿਲਦੇ 1000 1200 ਦੇ, ਆਪਾਂ ਤੁਹਾਨੂੰ ਦੇ ਸਿਰਫ 895 ਰੁਪਏ ਵਿੱਚ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣਗੇ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਵਧੀਆ ਕਲਰ ਆ ਚੁੱਕੇ ਹੈਗੇ ਆ। ਤੁਸੀਂ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਆਰਟੀਕਲ ਲਾਈਕ ਕਰਦੇ ਹੈਗੇ, ਤੁਸੀਂ ਲੈ ਕੇ ਜਾ ਸਕਦੇ ਹੈਗੇ ਆ। ਹਰ ਤਾਂ ਲਾਈਟ ਤੋਂ ਲਾਈਟ ਕਲਰ ਆ ਚੁੱਕਾ, ਡਾਰਕ ਤੋਂ ਡਾਰਕ ਆ ਚੁੱਕਿਆ ਹੈਗਾ। ਕੋਈ ਹੈਗਾ 700 ਦਾ, ਕੋਈ 800, ਕੋਈ 900 ਦਾ। ਆਪਾਂ ਤੁਹਾਨੂੰ ਦੇਣੇ ਹੈਗੇ ਆ, ਕੋਈ 895 ਦੇਣੇ ਹੈਗੇ ਆ, ਕੋਈ ਵੱਖੋ ਵੱਖਰੇ ਚ ਸਾਨੂੰ ਆਰਟੀਕਲ ਦੇ ਦੇਣੇ ਹੈਗੇ ਆ।
ਨਾਲੇ ਹੁਣ ਤੁਹਾਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਕੱਪੜੇ ਮੰਗਵਾਉਣ ਦੀ ਲੋੜ ਨਹੀਂ ਆ। ਦੇਖੋ ਲੰਡਨ ਵਾਲੇ ਪੀਸ ਆ ਚੁੱਕੇ ਆ, ਕੈਨੇਡਾ ਵਾਲੇ ਆ ਚੁੱਕੇ ਆ, ਦੁਬਈ ਵਾਲੇ ਆ ਚੁੱਕੇ ਆ। ਹਰ ਇੱਕ ਆਰਟੀਕਲ ਤੁਹਾਨੂੰ ਇੱਥੋਂ ਮਿਲ ਜਾਣੇ ਆ। ਰੇਟ ਬੜੇ ਘੱਟ ਹੈਗੇ ਆ।
ਸੋ ਦੇਖੋ ਜਿਹੜੀਆਂ ਭੈਣਾਂ ਵਾਸਤੇ ਕੋਟ ਸੈਟ ਆ ਚੁੱਕੇ, ਕਿੰਨੇ ਕਿੰਨੇ ਵਧੀਆ, ਦੇਖੋ ਧਾਗੇ ਦਾ ਵਰਕ ਕੀਤਾ ਹੈਗਾ ਆ ਤੇ ਨਾਲ ਦੇਖੋ ਹਮਾਰੇ ਲੋਅਰ ਵੀ ਕਿੰਨਾ ਵਧੀਆ ਆ ਚੁੱਕਿਆ। ਆਪਾਂ ਦੇਣੇ ਸਿਰਫ 700 ਤੇ 50 ਰੁਪਏ ਵਿੱਚ ਹੀ।
ਦੇਖੋ ਗਰਮ ਦੇ ਵਿੱਚ ਕੋਟ ਸੈੱਟ ਆ, ਕਢਾਈ ਕੱਢੀ ਆ, ਪੂਰਾ ਡਿਜ਼ਾਈਨਰ ਪੀਸ ਆ। 1500-1700 ਬਾਜ਼ਾਰ, ਜਿੱਥੇ ਤੁਹਾਨੂੰ ਦੇਣਾ ਸੀ 750 ਰੁਪਏ ਚ। ਰੰਗ ਇਹ ਚ ਕਾਫੀ ਤੁਹਾਨੂੰ ਮਿਲ ਜਾਣੇ ਆ, ਸਾਈਜ਼ ਵੱਖੋ ਵੱਖਰੇ ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣੇ ਆ।
ਲੌਂਗ ਸ਼ਰਟ ਆ ਚੁੱਕੀ ਹੈ, ਸ਼ਾਰਟ ਸ਼ਰਟ ਆ ਚੁੱਕੀ ਹੈ। ਨਾਲ ਦੇਖੋ ਤੁਹਾਡੇ ਵਾਸਤੇ ਕਿੰਨਾ ਵਧੀਆ ਆ ਚੁੱਕਿਆ ਹੈਗਾ ਮਹਾਰਾਜ, ਕਿੰਨਾ ਪਿਆਰਾ ਦੇਖੋ ਸੂਟ ਪਲਾਜੋ ਆ ਚੁੱਕਿਆ ਹੈਗਾ। ਆਪਾਂ ਤੁਹਾਨੂੰ ਦੇਣਾ ਸਿਰਫ 700 ਤੇ 50 ਰੁਪਏ ਵਿੱਚ ਇਹ ਵੀ।
ਫਾਇਦਾ ਤਾਂ ਕਰਤਾ, ਮੁੰਡਿਆਂ ਲਈ ਵੀ ਕੋਈ ਆਫਰ ਦਿਓ।
ਲੋ ਭਾਈ, ਸਾਡੇ ਵੀਰਾਂ ਵਾਸਤੇ ਬਹੁਤ ਸੁੰਦਰ ਆਫਰਾਂ ਲੱਗ ਰਹੀ ਟੀ ਸ਼ਰਟਾਂ ਵਿੱਚ। ਦੇਖੋ ਕਿੰਨੇ ਕਿੰਨੇ ਪਿਆਰੀ ਟੀ ਸ਼ਰਟ ਆ ਚੁੱਕੀਆਂ ਹੈਗੀਆਂ, ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ ਆ। ਆਪਾਂ ਦੇਣੀ ਹੈ 500 ਦੀ ਟੀ ਸ਼ਰਟ 225 ਰੁਪਏ ਵਿੱਚ ਇਹ।
ਇਹ 225 ਰੁਪਏ ਦੇ ਦੇਣੀ ਆ।
ਬਿਲਕੁਲ ਬਿਲਕੁਲ, 225। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਆ।
ਸੋ ਹੁਣ ਹੁਣ ਤੁਸੀਂ ਚੈੱਕ ਕਰ ਲਓ, ਤੁਸੀਂ ਕਿਸੇ ਹੋਰ ਦੁਕਾਨ ਤੇ ਜਾਂਦੇ ਕਹਿੰਦੇ ਆਫਰ ਲਾਈ ਆ, ਇਹਦਾ ਰੇਟ ਹੈਗਾ 800, ਪਰ ਅਸੀਂ ਦੇਵਾਂਗੇ 800 ਦੀਆਂ ਦੋ। ਭਾਈ ਅਸੀਂ ਇਦਾਂ ਦਾ ਕੰਮ ਨਹੀਂ ਕਰਨਾ, ਅਸੀਂ ਤੁਹਾਨੂੰ ਸਿਰਫ 225 ਰੁਪਏ 'ਚ ਇੱਕ ਦੇ ਦੇਣੀ ਆ। ਚਾਹੇ ਤੁਸੀਂ ਇੱਕ ਲੈ ਜਾਓ ਚਾਹੇ ਦੋ ਲੈ ਜਾਓ, ਮਰਜ਼ੀ ਤੁਹਾਡੀ ਆ, ਪਰ ਇੱਥੇ ਬੰਦਿਸ਼ ਕੋਈ ਨਹੀਂ ਵੀ ਦੋ ਲਓਗੇ ਤਾਂ ਤੁਹਾਨੂੰ ਦੋ ਦੇਵਾਂਗੇ ਫ੍ਰੀ, ਤਿੰਨ ਦੇਵਾਂਗੇ ਫ੍ਰੀ, ਇਦਾਂ ਕੁਛ ਨਹੀਂ। ਆਹ ਦੇਖੋ ਡਿਜ਼ਾਈਨਰ ਚੀਜ਼ਾਂ ਜਿਹੜੇ ਅੱਜ ਕੱਲ੍ਹ ਮੁੰਡੇ ਪਸੰਦ ਕਰਦੇ ਆ ਨਾ, ਫੁੱਟਬਾਲ ਖੇਡਦੇ ਆ, ਕ੍ਰਿਕਟ ਖੇਡਦੇ ਆ, ਸਪੋਰਟਸ ਮੁੰਡੇ ਜਿਹੜੇ ਆ ਉਹਨਾਂ ਲਈ ਵੀ ਆ ਦੇਖੋ ਬੜੇ ਸੋਹਣੀਆਂ ਸੋਹਣੀਆਂ ਆਰਟੀਕਲ, ਸਾਈਜ਼ ਸਾਰੇ ਇਹਦੇ ਵਿੱਚ ਮਿਲ ਜਾਣੇ ਆ। ਜੇ ਸ਼ੋਰੂਮਾਂ ਜਾ ਕੇ ਦੇਖੋਗੇ ਤਾਂ ਇਹਦਾ ਰੇਟ ਹੈਗਾ 1700-1800, ਪਰ ਸਾਡਾ ਰੇਟ ਹੈਗਾ ਸਿਰਫ 617 ਰੁਪਏ। ਇਹਦੇ ਵਿੱਚ ਦੇਖੋ ਵੱਖ-ਵੱਖ ਤਰ੍ਹਾਂ ਦੇ ਕਨਸੈਪਟ, ਇਹਦੇ ਵਿੱਚ ਵੀ ਵੱਡੇ ਫਾਇਦੇ ਹੋਣੇ ਆ।
ਸੋ ਦੇਖੋ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ। ਇਹਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਮਿਲ ਜਾਣੀ ਹੈਗੀ ਆ। ਸਾਡੇ ਵੀਰਾਂ ਵਾਸਤੇ ਬਹੁਤ ਬਹੁਤ ਸੋਹਣੇ ਸੋਹਣੇ ਸ਼ਰਟਾਂ ਵੀ ਆ ਚੁੱਕੀਆਂ ਹੈਗੀਆਂ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ ਸ਼ਰਟਾਂ ਵਿੱਚ। ਤੁਸੀਂ ਜਿੱਦਾਂ ਮਰਜ਼ੀ ਡਾਟਸ ਵਾਲੀ ਚਾਹੀਦੀ ਹੈਗੀ ਆ, ਤੁਹਾਨੂੰ ਚੈੱਕ ਚਾਹੀਦੀ ਹੈਗੀ ਆ, ਤੁਹਾਨੂੰ ਪਲੇਨ ਚਾਹੀਦੀ ਹੈਗੀ ਆ, Wada Depot ਤੱਕ ਲੈ ਕੇ ਜਾ ਸਕਦੇ 350 ਰੁਪਏ ਵਿੱਚ ਭਾਜੀ।
ਆਹ ਦੇਖੋ ਜੀ ਹੁਣ ਠੰਡ ਆ ਗਈ ਆ ਤੇ ਤੁਸੀਂ ਲੈਣੇ ਆ ਟਰੈਕ ਸੂਟ। ਟਰੈਕ ਸੂਟਾਂ ਦੇ ਵਿੱਚ ਤੁਸੀਂ ਆਹ ਕਲਰ ਚੈੱਕ ਕਰੋ, ਇਹਦੇ ਵਿੱਚ ਤੁਸੀਂ ਆਹ ਦੇਖੋ ਡਿਜ਼ਾਈਨ ਚੈੱਕ ਕਰ ਲਓ। ਰੇਟ ਕੋਈ 3500 ਮੰਗਦਾ, ਕੋਈ 3200 ਮੰਗਦਾ। ਇੱਥੇ ਅਸੀਂ ਨਾ ਇੱਕ ਨਾਲ ਇੱਕ ਫ੍ਰੀ ਦੇਣਾ, ਨਾ ਕੋਈ ਆਫਰ ਆ, ਪਰ ਸਾਡਾ ਰੇਟ ਹੀ ਆਫਰ ਨੂੰ ਵੀ ਸਸਤਾ, ਸਿਰਫ 1695 ਦੇ ਦੇਣਾ। ਜਾਓ ਲੱਭ ਲਓ ਜੇ ਕੋਈ ਹੋਰ ਤੁਹਾਨੂੰ ਦੇ ਦੇਵੇ। 1695 ਦੇ ਵਿੱਚ ਕੰਟਰਾਸਟ ਦੇ ਵਿੱਚ ਟਰੈਕ ਸੂਟ ਦੇ ਦੇਣਾ। ਜੀਨ ਦੀਆਂ ਪੈਂਟਾਂ ਤੁਸੀਂ ਕਟੀਆਂ ਫਟੀਆਂ ਲੈ ਲਓ, ਸਕਿਨੀ ਲੈ ਲਓ, ਬੂਟ ਕੱਟ ਲੈ ਜਾਓ, ਤੇ ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਸਾਡੇ ਕੋਲ 500-600 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਆ। ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਲਓ। ਆਹ ਦੇਖੋ ਪ੍ਰੋਪਰ ਚੈੱਕ ਕਰ ਲਓ, ਕਟੀਆਂ ਫਟੀਆਂ ਆਹ ਦੇਖੋ ਤੁਸੀਂ, ਹੈ ਨਾ, ਇਦਾਂ ਦੇ ਡਿਜ਼ਾਈਨਰ ਚੀਜ਼ਾਂ ਜਿਹੜੀਆਂ ਤੁਸੀਂ 2500 3-3000 ਚ ਲੈਂਦੇ ਹੋ, ਇੱਥੇ 1000-1200 ਰੁਪਏ 'ਚ ਆਪਾਂ ਜੀਨ ਦੀ ਪੈਂਟ ਤੁਹਾਨੂੰ ਇਦਾਂ ਦੀ ਦੇ ਦੇਣੀ ਆ।
ਸੋ ਦੇਖੋ ਤੁਹਾਡੇ ਵੀਰਾਂ ਵਾਸਤੇ ਲੋਅਰ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ, ਬੈਂਟਰ ਦੇ ਲੋਅਰ ਆ ਚੁੱਕੇ ਆ। ਤੁਸੀਂ ਜਲਦੀ ਦੀ ਆ ਕੇ ਜਿੱਦਾਂ ਤੁਹਾਨੂੰ ਕਲਰ ਚਾਹੀਦਾ ਹੈਗਾ, ਜਿੱਦਾਂ ਤੁਹਾਨੂੰ ਆਰਟੀਕਲ ਜੀ ਲੈ ਕੇ ਜਾ ਸਕਦੇ ਆ। ਦੇਖੋ ਤੁਹਾਡੇ ਵਾਸਤੇ ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਤੁਹਾਡੇ ਵਾਸਤੇ ਮੈਂ ਪੱਟੀਆਂ ਵਾਲੇ ਆ ਚੁੱਕੇ, ਸਿਰਫ ਆਪਾਂ ਜਾਣੀ ਕਿ 895, 995, 700, 500, ਯਾਨੀ ਕਿ 550 ਸਟਾਰਟ ਤੇ ਪਸੰਦ ਆਉਣ ਤੁਹਾਡੀ ਹੈਗੀ ਆ।
ਆਹ ਦੇਖੋ ਜਿਹਨੇ ਕਾਰਗੋ ਲੈਣੇ ਆ, ਕਹਿੰਦੇ ਸਾਨੂੰ 6-7 ਜੇਬਾਂ ਵਾਲੇ ਕਾਰਗੋ ਚਾਹੀਦੇ ਆ। ਦੇਖੋ ਕਾਰਗੋ ਦੇ ਵਿੱਚ ਕਲਰ ਚੈੱਕ ਕਰੋ, ਆਹ ਦੇਖੋ ਤਾਂ ਜਿੱਦਾਂ ਦੇ ਮਰਜ਼ੀ ਤੁਸੀਂ ਕਲਰ ਚੈੱਕ ਕਰ ਲਓ ਇੱਥੋਂ। ਆਹ ਦੇਖੋ ਡਾਰਕ ਲਾਈਟ, ਆਹ ਦੇਖੋ ਆ ਫੌਜੀਆਂ ਵਾਲਾ ਕਲਰ, ਮਤਲਬ ਕਾਰਗੋ ਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਮਿਲ ਜਾਣੀ। ਸੋ ਛੇਤੀ ਆ ਜਾਓ Wada Depot ਆਜ਼ਾਦ ਚੌਂਕ Banga, ਜਿੱਥੇ ਹਰ ਤਰ੍ਹਾਂ ਦੀ ਵੈਰਾਈਟੀ ਬੱਚਿਆਂ ਲਈ, ਕੁੜੀਆਂ ਲਈ, ਮੁੰਡਿਆਂ ਲਈ ਰੈਡੀਮੇਡ ਦੇ ਵਿੱਚ ਹਿਊਜ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV Banga.